ਗੁਰੂ ਸਵਾਰਿਓ ਜੀ, ਅਦਬ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਜੀਵਨ ਯਾਤਰਾ ਵਿੱਚ ਕੀਤੇ ਹੋਏ ਪਰਉਪਕਾਰਾਂ ਦੀ ਵਿਚਾਰ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਭੁੱਲੜੇ ਸੰਸਾਰ ਨੂੰ ਰੱਬੀ ਰਾਹ ਤੇ ਤੋਰਦੇ ਹਾਂ, ਵਿਛੜਿਆਂ ਨੂੰ ਮਿਲਾਉਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਦਸ ਜਾਮੇ ਧਾਰਨ ਕੀਤੇ, ਉਹਦੇ ਵਿੱਚੋਂ ਤੀਸਰਾ ਜਾਮਾ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ। ਬੁਢਾਪੇ ਵਿੱਚ Sikhi ਨੂੰ ਕਮਾ ਕੇ ਗੁਰੂ ਦੀ ਪਦਵੀ ਤੇ ਸੁਸ਼ੋਭਿਤ ਹੋ ਕੀਤੇ ਪਰਉਪਕਾਰਾਂ ਦੀ ਵਿਚਾਰ ਆਪਾਂ ਪਿਛਲੇਰੇ ਦਿਨਾਂ ਤੋਂ ਸਾਂਝੀ ਕਰਦੇ ਆ ਰਹੇ ਹਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹ ਖੁਦ ਉਹਨਾਂ ਨੇ ਦੋਏ ਕਾਰਜ ਆਪ ਨਿਭਾਏ ਸਨ। ਉਹ ਹੀ ਉਸ ਵੇਲੇ ਗੁਰੂ ਸਨ ਤੇ ਉਹਨਾਂ ਨੇ ਪ੍ਰਚਾਰ ਵੀ ਖੁਦ ਆਪ ਹੀ ਘੁੰਮ ਫਿਰ ਕੇ ਕੀਤਾ। ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਕੋਈ ਇਸ ਤਰ੍ਹਾਂ ਦਾ ਪ੍ਰਚਾਰਕ ਨਹੀਂ ਸੀ। ਇਹ ਪੱਖ ਵੱਖਰਾ ਹੈ ਵੀ ਭਾਈ ਮਰਦਾਨਾ ਜੀ ਸਾਥੀ ਹੋ ਕੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਚੱਲੇ, ਪਰ ਪ੍ਰਚਾਰ ਗੁਰੂ ਨਾਨਕ ਸਾਹਿਬ ਨੇ ਖੁਦ ਨਹੀਂ ਕੀਤਾ, ਬਹੁਤ ਲੰਮੇਰੀਆਂ ਯਾਤਰਾਵਾਂ ਕਰਕੇ ਕੀਤਾ। ਉਸ ਤੋਂ ਬਾਅਦ ਵਿੱਚ ਗੁਰੂ ਅੰਗਦ ਸਾਹਿਬ ਜੀ ਤਖਤ ਤੇ ਬਿਰਾਜੇ ਤੇ ਗੁਰੂ ਅੰਗਦ ਸਾਹਿਬ ਜੀ ਦਾ ਵੀ ਜਿਹੜਾ ਵਕਤ ਆ ਬਹੁਤਾ ਜਵਾਨੀ ਪਹਿਰੇ ਦਾ ਹੈ। ਉਹਨਾਂ ਨੇ ਵੀ ਛੋਟੇ ਜਿਹੇ ਪ੍ਰਚਾਰਕ ਦੌਰੇ ਕੀਤੇ, ਪਰ ਬਹੁਤੇ ਲੰਮੇ ਨਹੀਂ ਸਨ। ਹੁਣ ਗੁਰੂ ਅਮਰਦਾਸ ਜੀ ਦਾ ਵਕਤ ਆਇਆ, ਇਹਨਾਂ ਦੇ ਵੇਲੇ ਇੱਕ ਨਵੀਂ ਕਰਵਟ ਖਾਧੀ ਇਤਿਹਾਸ ਨੇ, ਤੇ ਉਦੋਂ ਇਹ ਬਜ਼ੁਰਗੀ ਵੇਲੇ ਗੁਰੂ ਚਰਨਾਂ ਵਿੱਚ ਆਏ ਸਨ। ਇਹਨਾਂ ਨੇ Sikhi ਵੀ ਬਜ਼ੁਰਗੀ ਵੇਲੇ ਚ ਕਮਾਈ ਹੈ। ਜਦੋਂ ਇਹ ਗੁਰੂ ਬਣੇ ਤਾਂ ਉਦੋਂ ਇੱਕ ਵਡੇਰੀ ਉਮਰ ਹੈ। ਹੁਣ ਇਹ ਕੁਦਰਤੀ ਗੱਲ ਸੀ ਵੀ ਗੁਰੂ ਅਮਰਦਾਸ ਜੀ ਨੇ ਪ੍ਰਚਾਰਕ ਦੌਰੇ ਨਹੀਂ ਕੀਤੇ, ਬਹੁਤ ਘੱਟ, ਜਿਵੇਂ ਤੀਰਥਾਂ ਤੇ ਜਾਣ ਦਾ ਜ਼ਿਕਰ ਆਪਾਂ ਕੀਤਾ। Sikhi ਦੀ ਖੁਸ਼ਬੂ ਚਾਰੇ ਪਾਸੇ ਫੈਲ ਚੁੱਕੀ ਹੋਈ ਸੀ। ਗੁਰੂ ਨਾਨਕ ਸਾਹਿਬ ਜੀ ਦੇ ਘੁੰਮ ਫਿਰ ਕੇ ਕੀਤੇ ਹੋਏ ਪ੍ਰਚਾਰ ਦਾ ਬੀਜਿਆ ਬੀਜ ਉਹ ਵੀ ਪੁੰਗਰ ਪਿਆ ਸੀ ਤੇ ਗੁਰੂ ਅੰਗਦ ਸਾਹਿਬ ਜੀ ਦੀ ਬਖਸ਼ਿਸ਼ ਦਾ ਦਿੱਤਾ ਹੋਇਆ ਪਾਣੀ ਉਹਨੇ Sikhi ਵਿੱਚ ਹੋਰ ਖੇੜਾ ਲੈ ਆਂਦਾ ਸੀ। ਹੁਣ ਗੁਰੂ ਅਮਰਦਾਸ ਜੀ ਦੇ ਵੇਲੇ ਬਹੁਤ ਜ਼ਰੂਰੀ ਸੀ ਵੀ ਗੁਰੂ ਘਰ ਦਾ ਸੁਨੇਹਾ ਸਿੱਖ ਸੰਗਤਾਂ ਤੱਕ ਪਹੁੰਚੇ ਅਤੇ ਸਿੱਖ ਸੰਗਤਾਂ ਦੀਆਂ ਅਰਜ਼ੋਈਆਂ ਤੇ ਉਹਨਾਂ ਦੀਆਂ ਭਾਵਨਾਵਾਂ ਗੁਰੂ ਘਰ ਵਿੱਚ ਪਹੁੰਚੇ।
ਗੁਰੂ ਸਾਹਿਬ ਜੀ ਨੇ ਉੱਚੇ ਕਿਰਦਾਰ ਵਾਲੇ ਸਿੱਖਾਂ ਨੂੰ ਬਾਈ ਪ੍ਰਚਾਰਕ ਥਾਪੇ ਤਾਂ ਕਿ Sikhi ਦਾ ਪ੍ਰਚਾਰ, Gurbani ਦੀਆਂ ਵਿਚਾਰਾਂ ਤੇ ਮਾਨਵਤਾ ਦੇ ਭਲੇ ਦੀ ਖਾਤਰ ਸਾਰੀਆਂ ਥਾਵਾਂ ਤੇ ਗੁਰੂ ਅਤੇ ਸਿੱਖ ਦਾ ਇੱਕ ਸੰਬੰਧ ਜੁੜਿਆ ਰਹਿ ਸਕੇ। ਇਸ ਗੱਲ ਨੂੰ ਲੈ ਕੇ ਬਾਈ ਮੰਜੀਆਂ ਥਾਪੀਆਂ। ਇੱਕ ਬੇਨਤੀ ਹੋਰ ਕਰਾਂ, ਅਸਲ ਵਿੱਚ ਲੋਕਾਂ ਨੇ ਧਰਮ ਨੂੰ ਇਸ ਤਰ੍ਹਾਂ ਦਾ ਬਣਾ ਦਿੱਤਾ ਸੀ, ਹਰ ਇੱਕ ਗੱਲ ਮਨੁੱਖ ਲਈ ਇੱਕ ਮੁਸ਼ਕਲ ਖੜੀ ਕਰਨ ਵਾਲੀ ਕਰ ਦਿੱਤੀ ਸੀ। ਧਰਮ ਨੂੰ ਸਿੱਧਾ ਸਾਦਾ ਤੇ ਸੌਖਾ ਨਹੀਂ ਸੀ ਬਣਾਇਆ, ਬਲਕਿ ਗੁੰਝਲਦਾਰ ਬਣਾਇਆ ਪਿਆ ਸੀ। ਗੁਰੂ ਸਾਹਿਬ ਜੀ ਨੇ ਇਹ ਵੀ ਇੱਕ ਕਿਰਪਾ ਕੀਤੀ, ਗੁਰੂ ਨਾਨਕ ਸਾਹਿਬ ਜੀ ਨੇ। ਭਾਈ ਗੁਰਦਾਸ ਜੀ ਦੇ ਆਪਾਂ ਜਦੋਂ ਬੋਲ ਪੜ੍ਹਦੇ ਹਾਂ ਤਾਂ ਸਾਨੂੰ ਬਿਲਕੁਲ ਸਪਸ਼ਟ ਹੋ ਜਾਂਦਾ ਹੈ। ਫਿਰ ਬਾਬਾ ਆਇਆ ਕਰਤਾਰਪੁਰ, ਪੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਅਵਤਾਰਾ ਮਤਲਬ ਨਿਵਾਸ ਕੀਤਾ, ਟਿਕਾ ਕੀਤਾ। ਸਤਿਗੁਰ ਜੀ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਉੱਤੇ ਆਈਆਂ ਹੋਈਆਂ ਸੰਗਤਾਂ ਨੂੰ ਸੰਬੋਧਨ ਕਰਨ ਲਈ ਮੰਜੀ ਉੱਤੇ ਬੈਠ ਕੇ ਉਹ ਉਪਦੇਸ਼ ਦਿੰਦੇ ਸਨ। ਮੰਜੀ ਸ਼ਬਦ ਭਾਈ ਕਾਹਨ ਸਿੰਘ ਨਾਭਾ ਨੇ ਜ਼ਿਕਰ ਕੀਤਾ ਹੈ ਵੀ ਉੱਚੀ ਥਾਂ। ਮੰਜੀ ਸ਼ਬਦ ਮੰਚ ਤੋਂ ਬਣਿਆ। ਅੱਜ ਦੀ ਭਾਸ਼ਾ ਵਿੱਚ ਮੰਚ ਸਟੇਜ ਨੂੰ ਕਹਿੰਦੇ ਆਪਾਂ। ਮੰਚ ਤੋਂ ਬਣਿਆ ਹੋਇਆ ਮੰਜੀ ਸ਼ਬਦ ਹੈ। ਗੁਰੂ ਸਾਹਿਬ ਜੀ ਨੇ ਇਹ ਕਿਰਪਾ ਕੀਤੀ ਕਿ ਜਦੋਂ ਵੀ ਕੋਈ ਪ੍ਰਚਾਰਕ ਕਿਸੇ ਨਗਰ, ਕਿਸੇ ਪਿੰਡ ਵਿੱਚ ਜਾਵੇ ਤਾਂ ਉਹਨਾਂ ਨੂੰ ਬਹੁਤਾ ਉਚੇਚ ਨਾ ਕਰਨਾ ਪਵੇ। ਸਾਦੇ ਜਿਹੇ ਢੰਗ ਨਾਲ ਮੰਜੀਆਂ ਆਮ ਗ੍ਰਸਤੀਆਂ ਦੇ ਘਰਾਂ ਵਿੱਚ ਹੁੰਦੀਆਂ ਨੇ, ਤੇ ਤੁਸੀਂ ਮੰਜੀ ਦਾ ਮਤਲਬ ਵੀ ਮੰਜੇ ਤੋਂ ਵੀ ਛੋਟੀ, ਪਲੰਗ ਵੀ ਨਹੀਂ ਕਿਹਾ ਸਤਿਗੁਰੂ ਜੀ ਨੇ ਵੀ ਪਲੰਗ ਵੀ ਕਈ ਵਾਰੀ ਅਮੀਰੀ ਅਮੀਰੀ ਦਾ ਇੱਕ ਸੂਚਕ ਹੈ। ਚੰਗੇ ਸੌਖੇ ਘਰਾਂ 'ਚ ਪਲੰਗ ਹੁੰਦਾ ਹੈ। ਉਸ ਵੇਲੇ ਪਲੰਗ ਵੀ ਨਹੀਂ ਕਿਹਾ, ਮੰਜਾ ਵੀ ਨਹੀਂ ਕਿਹਾ, ਮੰਜੀ ਕਿੱਡੀ ਸੌਖੀ Sikhi ਬਣਾਤੀ ਸੀ। ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ ਤੇ ਇਵੇਂ ਬਾਈ ਮੰਜੀਆਂ ਥਾਪੀਆਂ। ਮੰਚ ਮਤਲਬ ਉੱਚੀ ਥਾਂ ਤੇ ਬੈਠ ਕੇ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਜੀ ਦੇ ਬੋਲ ਸੁਣਾ ਸਕਣ। ਇਹਦੇ ਪਿੱਛੇ ਦੋ ਕਾਰਨ ਸਨ। ਨੰਬਰ ਇੱਕ, Gurbani ਨੂੰ ਦਿੱਤਾ ਹੋਇਆ ਅਦਬ। ਜਦੋਂ ਉਹ ਬੈਠ ਕੇ Gurbani ਦੀ ਗੱਲ ਕਰਦੇ ਨੇ ਤਾਂ ਉੱਚੀ ਥਾਂ ਤੇ ਬੈਠਦੇ ਨੇ। ਅੱਜ ਵੀ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਅਸਥਾਨ ਉੱਚੇ ਬਣਾਏ ਜਾਂਦੇ ਨੇ ਬਕਾਇਦਾ, ਇੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਲਈ, ਦੂਜਾ ਜਿਹੜੇ ਵੀ ਪ੍ਰਚਾਰਕ ਨੇ ਬੈਠ ਕੇ ਉਸ ਵੇਲੇ gurmat ਦੀਆਂ ਵਿਚਾਰਾਂ ਕਰਨੀਆਂ ਨੇ, ਗੁਰੂ ਜੀ ਦਾ ਸੁਨੇਹਾ ਦੇਣਾ, ਇੱਕੋ ਸਾਹਮਣੇ ਬੈਠਾ ਦਿਸ ਸਕੇ, ਸੰਗਤਾਂ ਦਾ ਰੂਬਰੂ ਵਾਸਤਾ ਜੁੜ ਜਾਏ। ਦੂਜਾ ਉਹ ਗੁਰੂ ਦੇ ਬੋਲਾਂ ਕਰਕੇ ਉੱਚੀ ਥਾਂ ਤੇ ਬੈਠ ਕੇ ਇੱਕ ਅਦਬ ਦੀ ਨਿਸ਼ਾਨੀ ਹੈ।
ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਵੀ ਗੁਰੂ ਨਾਨਕ ਸਾਹਿਬ ਜੀ ਵੱਲੋਂ ਮੰਜੀ ਤੇ ਬੈਠ ਕੇ ਕੀਤੇ ਹੋਏ ਅਵਤਾਰੇ ਤੋਂ ਸੇਧ ਲੈ ਕੇ ਬਾਈ ਮੰਜੀਆਂ ਥਾਪੀਆਂ, ਔਰ ਉਹਨਾਂ ਬਾਈ ਮੰਜੀਆਂ ਦੇ ਜਿਹੜੇ ਵੀ ਮੰਜੀਦਾਰ ਸਨ ਉਹ ਬੜੇ ਉੱਚੇ ਸੁੱਚੇ Gurbani ਦੇ ਨਾਲ ਰੰਗ ਰਤੜੀਆਂ ਰੂਹਾਂ, ਜਿਨ੍ਹਾਂ ਦੀਆਂ ਅੱਖਾਂ, ਜਿਨ੍ਹਾਂ ਦੇ ਕੰਨ, ਜਿਨ੍ਹਾਂ ਦੀ ਜ਼ੁਬਾਨ, ਜਿਨ੍ਹਾਂ ਦਾ ਹਿਰਦਾ ਗੁਰੂ ਦੇ ਪਿਆਰ ਵਿੱਚ ਜੁੜਿਆ ਹੋਇਆ ਸੀ। ਉਹਨਾਂ ਦੇ ਕਿਰਦਾਰ ਇਹੋ ਜਿਹੇ ਘੜੇ ਹੋਏ ਸਨ ਜਿਨ੍ਹਾਂ ਦੇ ਵਿੱਚੋਂ ਗੁਰੂ ਦੀ ਝਲਕ ਪੈਂਦੀ ਸੀ। ਉਹ Sikhi ਤੋਂ ਵੀ ਅੱਗੇ ਗੁਰਸਿੱਖ ਵਾਲਾ ਜੀਵਨ ਗੁਜ਼ਾਰ ਰਹੇ ਸਨ, ਤਾਂ ਕਿ ਗੁਰੂ ਦੀਆਂ ਸਿੱਖਿਆਵਾਂ ਉਹਨਾਂ ਦੇ ਜੀਵਨ ਵਿੱਚੋਂ ਵੀ ਝਲਕਦੀਆਂ ਸਨ। ਬੜੇ ਉੱਚੇ ਜੀਵਨ ਵਾਲੇ ਸਨ। ਉਹਨਾਂ ਬਾਈ ਮੰਜੀਦਾਰਾਂ ਦੇ ਵਿੱਚੋਂ ਕਿਵੇਂ ਕਿਵੇਂ ਉਹਨਾਂ ਨੇ ਸੇਵਾ ਨਿਭਾਈ, ਸੰਖੇਪ ਜਿਹਾ ਆਪਾਂ ਇਹਨਾਂ ਦਿਨਾਂ ਵਿੱਚ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਲੱਗਾ ਮੰਜੀਦਾਰ ਅੱਲਾ ਯਾਰ ਦਾ। ਇਹ ਇੱਕ ਬੇਨਤੀ ਹੋਰ ਕਰਦੇ ਹਾਂ, ਇਹਨਾਂ ਬਾਈ ਮੰਜੀਦਾਰਾਂ ਦੇ ਨਾਂ ਨੇ ਜਿਹੜੇ, ਉਹ ਸਾਰਿਆਂ ਦੀ ਇੱਕ ਸੁਰਤਾ ਨਹੀਂ ਹੈ ਵਿਦਵਾਨਾਂ ਦੀ, ਵੱਖੋ ਵੱਖਰੀ ਹੈ, ਪਰ ਫਿਰ ਵੀ ਆਪਾਂ ਜਿੰਨੇ ਕੁ ਦੀ ਵੀ ਮਿਲਦੀ ਹੈ ਉਹਨੇ ਉਸੇ ਢੰਗ ਨਾਲ ਬਹੁਤਿਆਂ ਦੀ ਸਹਿਮਤੀ ਵਾਲੇ ਨਾਂ ਆਪਾਂ ਸਾਂਝੇ ਕਰਾਂਗੇ। ਉਹਦੇ ਵਿੱਚੋਂ ਪਹਿਲਾ ਹੈ ਅੱਲਾ ਯਾਰ। ਇਹ ਸੀ ਤਾਂ ਮੁਸਲਮਾਨ ਪਠਾਨ, ਅਮੀਰ ਘਰਾਣੇ ਵਿੱਚੋਂ ਸੀ ਤੇ ਇਹ ਘੋੜਿਆਂ ਦਾ ਵਪਾਰ ਕਰਿਆ ਕਰਦਾ ਸੀ। ਜਿਵੇਂ ਅੱਜ ਆਪਾਂ ਦੇਖਦੇ ਹਾਂ ਨਾ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈਣਾ ਅਮੀਰ ਲੋਕਾਂ ਦੇ ਚੋਜ ਨੇ, ਉਸੇ ਤਰ੍ਹਾਂ ਉਦੋਂ ਘੋੜਿਆਂ ਦੀ ਸਵਾਰੀ ਕਰਨੀ, ਚੰਗੀ ਨਸਲ ਦੇ ਘੋੜੇ ਰੱਖਣੇ, ਇਹ ਵੀ ਇੱਕ ਅਮੀਰੀ ਦੀ ਨਿਸ਼ਾਨੀ ਹੁੰਦੀ ਸੀ। ਲੋਕਾਂ ਦੇ ਕੋਲ ਇੱਕ ਦੂਜੀ ਥਾਂ ਤੇ ਜਾਣ ਦੇ ਲਈ ਸਵਾਰੀ ਦਾ ਸਾਧਨ ਘੋੜੇ ਹੋਇਆ ਕਰਦਾ ਸੀ। ਫਿਰ ਘੋੜਿਆਂ ਵਿੱਚੋਂ ਵੀ ਬਹੁਤੇ ਚੰਗੇ ਘੋੜੇ ਅੱਗੇ ਅਮੀਰੀ ਦੀ ਨਿਸ਼ਾਨੀ ਬਣ ਜਾਇਆ ਕਰਦੀ ਸੀ। ਇਸੇ ਤਰ੍ਹਾਂ ਇਹ ਅੱਲਾ ਯਾਰ ਸੀ ਜਿਹੜਾ, ਇਹਨੇ ਦੋ ਵੱਡੇ ਸ਼ਹਿਰਾਂ 'ਚ ਵਪਾਰ ਕਰਦੇ ਸਨ, ਇੱਕ ਲਾਹੌਰ ਵਿੱਚ ਤੇ ਇੱਕ ਦਿੱਲੀ ਵਿੱਚ। ਬਹੁਤਾਤ ਵਾਰੀ ਘੋੜਿਆਂ ਦਾ ਲੈਣ ਦੇਣ ਇਹਨਾਂ ਦੋ ਵੱਡੇ ਸ਼ਹਿਰਾਂ ਵਿੱਚ ਕਰਦੇ ਸਨ। ਬੜੇ ਮਹਿੰਗੇ ਮਹਿੰਗੇ ਘੋੜੇ ਹੁੰਦੇ ਸਨ, ਚੰਗਾ ਬਹੁਤ ਧਨੀ ਲੋਕਾਂ ਦਾ ਇਹ ਵਪਾਰ ਹੁੰਦਾ ਸੀ। ਇੱਕ ਵਾਰੀ ਅਚਾਨਕ ਕਾਰਨ ਵਰਤਿਆ, ਇਹ ਅੱਲਾ ਯਾਰ ਲਾਹੌਰ ਤੋਂ ਦਿੱਲੀ ਨੂੰ ਜਾ ਰਿਹਾ ਹੈ, ਰਾਹ ਦੇ ਵਿੱਚ ਬਿਆਸਾ ਪਾਰ ਕਰਨਾ ਹੈ, ਬਿਆਸਾ ਦਰਿਆ ਪਾਰ ਕਰਨਾ ਹੈ। ਪਰ ਉਹਨਾਂ ਦਿਨਾਂ ਵਿੱਚ ਜਿਹੜੇ ਲੋਕ ਇਵੇਂ ਲੰਘਣ ਵਾਲੇ ਹੁੰਦੇ ਸਨ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਕਿੱਥੇ ਕਿੱਥੇ ਪਾਣੀ ਘੱਟ ਹੈ, ਉੱਥੇ ਨੂੰ ਸੌਖਾ ਲੰਘਿਆ ਜਾ ਸਕਦਾ ਹੈ। ਕਈ ਥਾਵਾਂ ਤੇ ਦਰਿਆ ਆਪਣਾ ਜਿਹੜੀ ਚੌੜਾਈ ਵਾਲਾ ਪੱਖ ਹੈ ਉਹ ਘੱਟ ਕਰ ਲੈਂਦਾ ਤੇ ਪਾਣੀ ਡੂੰਘਾ ਹੋ ਜਾਂਦਾ ਹੈ। ਕਈ ਥਾਵਾਂ ਤੇ ਉਹਦਾ ਚੌੜਾ ਪੱਖ ਜ਼ਿਆਦਾ ਵੱਡਾ ਹੋ ਜਾਂਦਾ ਤੇ ਉੱਥੇ ਪਾਣੀ ਜਿਹੜਾ ਪਤਲਾ ਹੋ ਕੇ ਚੱਲ ਪੈਂਦਾ। ਇਹ ਰੋਜ਼ ਦੇ ਲੰਘਣ ਵਾਲੇ, ਅਕਸਰ ਲੰਘਣ ਵਾਲੇ ਵਪਾਰੀਆਂ ਨੂੰ ਪਤਾ ਹੀ ਹੁੰਦਾ ਸੀ। ਹੁਣ ਉਸ ਦਿਨ ਜਿੱਥੋਂ ਇਹ ਅੱਲਾ ਯਾਰ ਲੰਘਦੇ ਸਨ ਅੱਗੇ, ਅੱਜ ਉੱਥੇ ਵੀ ਪਾਣੀ ਵਧੀਕ ਚੜਿਆ ਹੋਇਆ। ਮਨ ਵਿੱਚ ਵਿਚਾਰ ਬਣੀ, ਥੋੜਾ ਜਿਹਾ ਸਮਾਂ ਮੈਂ ਰੋਕ ਕੇ ਉਡੀਕ ਲਾਂ, ਪਾਣੀ ਦਾ ਵਹਿਣ ਹੌਲੀ ਹੌਲੀ ਥੱਲੇ ਉਤਰ ਜਾਏਗਾ ਤੇ ਮੈਂ ਅੱਗੇ ਸੌਖਾ ਲੰਘ ਜਾਵਾਂਗਾ। ਮੇਰੇ ਕੀਮਤੀ ਘੋੜੇ ਨੇ ਨਾਲ ਤੇ ਮੇਰੇ ਨਾਲ ਦੇ ਜਿਹੜੇ ਨੌਕਰ ਚਾਕਰ ਨੇ ਉਹ ਵੀ ਮੇਰੇ ਨਾਲ ਨੇ। ਹਰ ਇੱਕ ਪੱਖ ਦੇ ਨਾਲ ਇੱਕ ਜਥਾ ਜਿਹਾ ਬਣਾ ਕੇ ਚੱਲ ਰਹੇ ਸਨ। ਅਚਾਨਕ ਬਿਆਸਾ ਦੇ ਕਿਨਾਰੇ ਖਲੋਤਿਆਂ ਨੂੰ ਤੇ ਭਾਈ ਪਾਰੋ ਆ ਗਏ। ਇਹਦਾ ਜ਼ਿਕਰ ਅੱਗੇ ਕਰਾਂਗੇ। ਭਾਈ ਪਾਰੋ ਨੂੰ ਗੁਰੂ ਅੰਗਦ ਸਾਹਿਬ ਨੇ ਬੜੀਆਂ ਬਰਕਤਾਂ ਦੇ ਕੇ ਨਿਵਾਜਿਆ ਹੋਇਆ ਸੀ। ਇਹ ਉੱਥੇ ਅੰਮ੍ਰਿਤਮਈ ਬਾਣੀ ਦਾ ਪਾਠ ਬੜੇ ਮਿੱਠੜੇ ਜਿਹੇ ਢੰਗ ਨਾਲ ਕਰ ਰਹੇ ਨੇ। ਇਹ ਵੀ ਬਿਆਸਾ ਦੇ ਕਿਨਾਰੇ ਤੇ ਰੁਕੇ ਹੋਏ ਨੇ, ਪਾਣੀ ਦਾ ਵਹਿਣ ਥੋੜਾ ਥੱਲੇ ਹੋ ਜਾਏ ਤੇ ਇਸ ਦੀ ਉਡੀਕ ਵਿੱਚ ਨੇ। ਅਚਾਨਕ ਅੱਲਾ ਯਾਰ ਦੇ ਕੰਨ ਭਾਈ ਪਾਰੋਂ ਦੇ ਮੁਖ ਤੋਂ ਨਿਕਲਣ ਵਾਲੇ ਸ਼ਬਦਾਂ ਵੱਲ ਚਲੇ ਗਏ। Gurbani ਸੀ, ਰੱਬ ਦਾ ਮਿੱਠੜਾ ਸੁਨੇਹਾ ਸੀ, ਪਿਆਰ ਭਿੱਜੀ ਦਾਤ ਸੀ, ਉਹਦਾ ਮਨ ਮੋਹਿਆ ਗਿਆ। ਭਾਈ ਪਾਰੋ ਨੇ ਸ਼ਬਦ ਸਮਾਪਤ ਕੀਤਾ ਤੇ ਅੱਲਾ ਯਾਰ ਨੇ ਬੜੇ ਪਿਆਰ ਨਾਲ ਪੁੱਛਿਆ ਵੀ ਇਹ ਤੁਸੀਂ ਕਿਹੜੇ ਮੰਤਰ ਪੜ੍ਹ ਰਹੇ ਸੀ, ਕਿਹੜੇ ਜਾਪ ਕਰ ਰਹੇ ਸੀ? ਤੇ ਉਹਨੇ ਦੱਸਿਆ, ਨਾਲ ਇਹ ਵੀ ਸਪਸ਼ਟ ਕੀਤਾ ਵੀ ਇਹ ਮੈਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਿੱਚ ਜਾਣਾ ਹੁੰਦਾ, ਇੱਥੋਂ ਕੋਈ ਬਹੁਤੀ ਦੂਰੀ ਨਹੀਂ ਹੈ, ਨੇੜੇ ਹੀ ਹੈ, ਤੇ ਮੈਂ ਹੁਣ ਵੀ ਚੱਲਿਆ। ਅੱਲਾ ਯਾਰ ਦਾ ਮਨ ਬੜਾ ਪ੍ਰਭਾਵਿਤ ਹੋਇਆ, ਬਹੁਤ ਪਿਆਰ ਜਾਗਿਆ ਤੇ ਮਨ ਵਿੱਚ ਵਿਚਾਰ ਬਣੀ ਮੈਂ ਦਰਸ਼ਨ ਕਰਕੇ ਆਉਣਾ। ਉਹਨੇ ਬਾਕੀ ਲੌ ਲਸ਼ਕਰ ਨੂੰ ਉੱਥੇ ਹੀ ਛੱਡਿਆ ਤੇ ਭਾਈ ਪਾਰੋ ਨਾਲ ਇੱਕ ਨਿਮਾਣਾ ਜਿਹਾ ਸਿੱਖ ਬਣ ਕੇ ਗਿਆ। ਹੁਣ ਉਹਨੇ ਗੁਰੂ ਦੇ ਅੰਮ੍ਰਿਤ ਬੋਲ ਸੁਣੇ ਸਨ। ਭਾਈ ਪਾਰੋ ਦਾ ਜੀਵਨ ਦੇਖ ਕੇ ਪ੍ਰਭਾਵਿਤ ਹੋਇਆ ਸੀ। ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਗੁਰੂ ਦੇ ਦਰਸ਼ਨ ਕੀਤੇ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਣ ਸਾਹਮਣੇ। ਗੁਰੂ ਦੇ ਸਾਹਮਣੇ ਦੀਦਾਰ ਕੀਤੇ, ਢਹਿ ਪਿਆ ਗੁਰੂ ਚਰਨਾਂ ਤੇ। ਉਹ ਮੇਰੇ ਪਾਤਸ਼ਾਹ, ਅਮੀਰੀ ਬੜੀ ਹੈ, ਦੁਨੀਆ ਦੇ ਬੜੇ ਸੁੱਖ ਆਰਾਮ ਨੇ, ਕਾਰੋਬਾਰ ਬਹੁਤ ਵਧੀਆ ਹੈ, ਪਰ ਤੇਰੇ ਅੰਮ੍ਰਿਤ ਬੋਲਾਂ ਨੇ ਮੈਨੂੰ ਸਮਝਾ ਦਿੱਤਾ, ਉਹ ਬਾਹਰੀ ਅਡੰਬਰਾਂ ਵਿੱਚ ਗੁਆਚਣ ਵਾਲਿਆ, ਅੰਦਰ ਤਾਂ ਤੇਰਾ ਖਾਲੀ ਹੈ, ਅੰਦਰੋਂ ਤਾਂ ਤੂੰ ਗਰੀਬ ਹੈ, ਅੰਦਰੋਂ ਤਾਂ ਤੂੰ ਬਹੁਤ ਭਿਖਾਰੀਆਂ ਵਰਗਾ ਹੈ। ਅੱਜ ਤੇਰੇ ਦਰ ਤੇ ਆਇਆ, ਮੈਨੂੰ ਅੰਦਰੋਂ ਭਰ ਦਿਓ ਸਾਹਿਬਾ। ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ਾਂ ਕੀਤੀਆਂ। ਅੱਲਾ ਯਾਰ ਨੂੰ ਇਹੋ ਜਿਹੀਆਂ ਮਿੱਠੀਆਂ ਪਿਆਰੀਆਂ ਅਸੀਸਾਂ ਦੇ ਕੇ ਨਵਾਜਿਆ, ਉਹਦਾ ਅੰਦਰ ਭਰ ਗਿਆ ਗੁਰੂ ਦੇ ਪਿਆਰ ਨਾਲ, ਬਹੁਤ ਪਿਆਰਾ ਸਿੱਖ ਬਣਿਆ। ਦਰਸ਼ਨਾਂ ਦੀ ਨੇੜਤਾ ਬਣ ਗਈ, ਸੇਵਾ ਕਰਨ ਲੱਗ ਪਏ। ਦਿਨ ਪ੍ਰਤੀ ਦਿਨ ਗੂੜਾ ਰੰਗ ਚੜ੍ਹਦਾ ਚਲਾ ਗਿਆ। ਸਤਿਗੁਰੂ ਨੇ ਫਿਰ ਕਿਰਪਾ ਕੀਤੀ, ਜਦੋਂ ਮੰਜੀਆਂ ਥਾਪੀਆਂ ਇਸ ਅੱਲਾ ਯਾਰ ਨੂੰ, ਪਠਾਨ ਹੈ, ਮੁਸਲਮਾਨ ਹੈ, ਮੈਂ ਬੇਨਤੀ ਕਰਾਂ, ਪਰ ਗੁਰੂ ਘਰ ਦਾ ਸਿੱਖ ਬਣ ਗਿਆ ਤੇ ਸਾਹਿਬਾਂ ਨੇ ਪ੍ਰਚਾਰਕ ਥਾਪਿਆ। ਗੁਰੂ ਘਰ ਦੇ ਵਿੱਚੋਂ ਸਮੁੱਚੀ ਮਾਨਵਤਾ ਲਈ ਉਪਦੇਸ਼ ਹੈ। ਬਾਕੀ ਜਿਹੜੇ ਧਰਮ, ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਵਿੱਚੋਂ ਚਲਦੀ ਗੱਲਾਂ 'ਚ ਯਾਦ ਆ ਜਾਂਦੀ। ਇਹ ਬੜੀ ਪਿਆਰੀ ਸਰਦੂਲ ਸਿੰਘ ਕਵੀਸ਼ਰ ਦੇ ਲਿਖੀ ਹੋਈ ਵਿਚਾਰ ਹੈ, ਸਿੱਖ ਧਰਮ ਦਰਸ਼ਨ ਕਿਤਾਬ ਦੇ ਵਿੱਚ। ਉਹ ਕਹਿੰਦੇ ਬਾਕੀ ਧਰਮਾਂ ਦੇ ਨਾਂ ਵੀ ਨੇ ਨਾ ਜਿਹੜੇ, ਉਹਨਾਂ ਦੇ ਪੈਗੰਬਰਾਂ ਦੇ ਨਾਂ ਦੇ ਉੱਤੇ ਨੇ, ਜਿਵੇਂ ਮੂਸਾ ਤੋਂ ਮਸਾਈ, ਹਜ਼ਰਤ ਈਸਾ ਤੋਂ ਈਸਾਈ, ਹਜ਼ਰਤ ਮੁਹੰਮਦ ਸਾਹਿਬ ਤੋਂ ਮੁਹੰਮਦੀ ਮੁਸਲਮਾਨ, ਇਵੇਂ। ਪਰ ਬੁੱਧ ਤੋਂ ਬੋਧੀ, ਮਹਾਵੀਰ ਜੈਨ ਤੋਂ ਜੈਨੀ। ਪਰ ਯਾਦ ਰੱਖਿਓ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ, ਇਹਨਾਂ ਦੇ ਨਾਮਾਂ ਤੋਂ ਨਹੀਂ, ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੇ ਨਾਮਾਂ ਤੋਂ ਨਹੀਂ। ਸਿੱਖ ਇੱਕ ਵੱਖਰਾ ਪੱਖ ਹੈ, ਤਾਂ ਕਿ ਕੋਈ ਵੀ ਬੰਦਾ ਆ ਕੇ Sikhi ਦੇ ਅਸੂਲਾਂ ਨੂੰ ਗ੍ਰਹਿਣ ਕਰਕੇ ਤੇ ਸਿੱਖ ਬਣ ਸਕਦਾ ਹੈ, ਮਾਨਵਤਾ ਵਿੱਚੋਂ ਕੋਈ ਵੀ ਕਮਾ ਸਕਦਾ ਹੈ। ਇਹ ਦਾਇਰਾ ਨਿਸ਼ਚਿਤ ਨਹੀਂ ਕੀਤਾ ਹੋਇਆ, ਇਹਦਾ ਵਿਹੜਾ ਖੁੱਲ੍ਹਾ ਹੈ। ਤੋ ਅੱਲਾ ਯਾਰ ਬਹੁਤ ਵਧੀਆ ਗੁਰੂ ਘਰ ਦਾ ਪ੍ਰਚਾਰਕ ਬਣਿਆ। ਅਮੀਰ ਵੀ ਬਹੁਤ ਸੀ, ਪਰ ਇਹਨੂੰ ਗੁਰੂ ਸ਼ਬਦ ਨੇ ਅੰਦਰੋਂ ਵੀ ਅਮੀਰ ਕਰ ਦਿੱਤਾ।
ਗੁਰੂ ਚਰਨਾਂ ਦੀਆਂ ਅਸੀਸਾਂ ਲੈ ਕੇ ਬਹੁਤ ਪ੍ਰਚਾਰ ਦਿਲ ਲਾ ਕੇ ਕੀਤਾ ਤੇ ਚੰਗਾ ਕਿਰਦਾਰੀ ਗੁਰੂ ਕਾ ਸਿੱਖ ਬਣਿਆ ਸੀ। ਅਗਲੇ ਮੰਜੀਦਾਰ ਦੀ ਗੱਲ ਆਪਾਂ ਅੱਗੇ ਕਰਾਂਗੇ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।